ਖੜੇ ਨਹੀਂ ਵੱਡੇ।
ਇਹ ਲੁਧਿਆਣੇ ਦਾ ਲੋਗੋ ਬਣਿਆ ਹਨਾ, ਲੁਧਿਆਣੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਬਿਲਕੁਲ ਸਰ।
ਤੇ ਅੱਡ ਅੱਡ ਸਾਨੂੰ ਦੋ ਚਾਰ ਫੋਟੋਆਂ ਵੀ ਦਿਖਾਓ ਪਤੰਗਾਂ ਦੀਆਂ। ਬਸੰਤ ਪੰਚਮੀ, ਸ਼ਹਿਰ ਨਾਭਾ ਦੇ ਵਿੱਚ ਅਸੀਂ ਖੜੇ ਹਾਂ। ਹਰ ਤਰ੍ਹਾਂ ਬਹੁਤ ਵਧੀਆ ਬਸੰਤ ਪੰਚਮੀ ਤਿਉਹਾਰ ਮਨਾਇਆ ਜਾਂਦਾ, ਪਤੰਗਾਂ ਦਾ ਤਿਉਹਾਰ ਹੈ। ਤਾਂ ਤੁਹਾਨੂੰ ਦਿਖਾਵਾਂਗੇ ਵੀ ਅਲੱਗ-ਅਲੱਗ ਕਿਸਮ ਦੇ ਪਤੰਗ, ਜਿਵੇਂ ਸਿੱਧੂ ਮੂਸੇਵਾਲੇ ਦੀ ਫੋਟੋ ਬਣੀ ਹੋਈ ਹੈ, ਹੋਰ ਐਕਟਰਾਂ ਦੀ। ਬੱਚਿਆਂ 'ਚ ਕਰੇਜ਼ ਬਹੁਤ ਆ ਪਤੰਗਾਂ ਦਾ। ਬੱਚੇ ਖੜੇ ਨੇ ਸਾਡੇ ਨਾਲ, ਛੋਟੇ ਪਤੰਗ, ਵੱਡੇ ਪਤੰਗ। ਤੁਸੀਂ ਦੇਖੋ, ਇਹ ਤਿਤਲੀ ਬਣੀ ਹੋਈ ਹੈ। ਤੇ ਜਤਿਨ ਵੀਰ ਜੀ ਨੇ, ਗੱਲ ਕਰਾਵਾਂਗੇ। ਇੱਕ ਅਫਵਾਹ ਵੀ ਉੱਡ ਜਾਂਦੀ ਹੈ ਕਈ ਵਾਰ ਨਾ, ਬਦਨਾਮ ਕਰਿਆ ਜਾਂਦਾ ਪਲਾਸਟਿਕ ਦੀ ਡੋਰ। ਉਰੇ ਕਿਸੇ ਤਰ੍ਹਾਂ ਦੀ ਪਲਾਸਟਿਕ ਦੀ ਡੋਰ ਨਹੀਂ ਹੈਗੀ। ਅਸੀਂ ਤੁਹਾਨੂੰ ਚੜਖੜੀਆਂ ਦਿਖਾਉਣੇ ਆ ਤੇ ਸਾਡੇ ਨਾਲ ਆ ਲਾਇਓ ਮਾਈਕ ਲਾਇਓ, ਸਾਡੇ ਨਾਲ ਦੁਕਾਨ ਮਾਲਕ ਵੀ ਖੁਦ ਆਪ ਹੈਗੇ ਨੇ। ਉਹ ਯਾਰ, ਤੇ ਤੁਸੀਂ ਦੇ ਬਾਈ ਜੀ, ਕੀ ਹਾਲ ਹੈ ਤੁਹਾਡਾ? ਉਡਾ ਰਹੇ ਹੋ ਬਸੰਤ ਪੰਚਮੀ ਵਿੱਚ?
ਹਾਂਜੀ ਹਾਂ।
ਤੇ ਕਿਹੜੀ ਡੋਰ ਨਾਲ ਉਡਾਓਗੇ ਐਤਕੀ?
ਧਾਗੇ ਨਾਲ ਜੀ।
ਧਾਗੇ ਹੀ ਨਾਲ।
ਹਾਂਜੀ ਹਾਂ।
ਤੇ ਕਿਹੜਾ ਪਤੰਗ ਸਭ ਤੋਂ ਵੱਧ ਪਸੰਦ ਆਇਆ ਤੁਹਾਨੂੰ ਫੋਟੋ 'ਚ?
ਉਹ ਵਧੀਆ ਸਾਨੂੰ ਲਾਲ ਜਿਹਾ।
ਕਿਹੜਾ? ਲਾਲ ਜਿਹਾ ਵਧੀਆ, ਡੱਫਾ ਵੱਡਾ।
ਹਾਂਜੀ ਹਾਂ।
ਠੀਕ ਹੈ। ਤੇ ਆਜੋ ਜਤਿਨ ਜੀ, ਸਾਨੂੰ ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ ਸਰ।
ਠੀਕ ਹੋ?
ਹਾਂਜੀ।
ਕਿੰਨੀ ਕੁ ਵੇਚ ਲਈ ਫਿਰ ਚਾਈਨਾ ਡੋਰ, ਅਸੀਂ ਐਂ ਕਹਿ ਲਈਏ?
ਕਾਹਨੂੰ ਸਰ, ਚਾਈਨਾ ਡੋਰ ਦਾ ਕਾਹਨੂੰ ਵੇਚੀਏ, ਧਾਗਾ ਹੀ। ਬੇਸ਼ੱਕ ਤਾਂ ਤੋੜ ਕੇ ਵੀ ਦੇਖ ਲੈ ਬੰਦਾ, ਖੁਦ ਆ ਕੇ ਵਿਜ਼ਿਟ ਕਰੇ ਸਾਡੇ ਲਵੇ, ਕੋਈ ਚੱਕਰ ਨਹੀਂ ਸਰ।
ਅੱਛਾ, ਵਿਜ਼ਿਟ ਕਰ ਸਕਦਾ ਕੋਈ ਵੀ।
ਹਾਂਜੀ, ਬਿਲਕੁਲ ਬਿਲਕੁਲ ਸਰ, ਜਦੋਂ ਮਰਜ਼ੀ।
ਚੜਖੜੀਆਂ ਬੜੀਆਂ ਸੋਹਣੀਆਂ ਸੋਹਣੀਆਂ ਨੇ, ਅਸੀਂ ਤੇ ਦੇਖੀਏ ਵੀ ਆਹ ਤੁਸੀਂ ਦੇਖੋ, ਚੜਖੜੀਆਂ ਪਈਆਂ ਨੇ, ਸਾਰੀਆਂ ਸਿੰਪਲ ਡੋਰ ਹੈ ਜੀ।
ਹਾਂਜੀ, ਬਿਲਕੁਲ ਸਰ, ਸਿੰਪਲ ਡੋਰ ਹੈ ਜੀ, ਧਾਗੇ ਵਾਲੀ ਡੋਰ ਹੈ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਅੱਛਾ, ਚੈੱਕ ਕਰਾਓ।
ਆ ਲਓ ਸਰ, ਬਿਲਕੁਲ ਜਿੰਨੀ ਵਾਰ ਮਰਜ਼ੀ ਤੋੜੋ ਸਰ, ਕੋਈ ਉਹ ਨਹੀਂ ਹੈ।
ਓਕੇ, ਚਰਖੜੀ ਨਾਲ ਰੱਖ ਲਓ।
ਲਓ ਸਰ,
ਓਕੇ, ਮਤਲਬ ਧਾਗਾ
ਬਿਲਕੁਲ ਧਾਗਾ, ਬੱਚੇ ਲਈ ਬਿਲਕੁਲ ਸੇਫ ਹੈ ਸਰ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਬੱਚਿਆਂ ਆਮ ਜਵਾਕ ਵੀ ਮੰਗਦੇ ਆ, ਹਨਾ ਵੀ?
ਸਰ, ਬਲਕਿ ਵਧੀਆ ਹੈ ਕਿ ਬੰਦ ਹੋ ਗਈ ਪਲਾਸਟਿਕ ਡੋਰ, ਮਿਲ ਨਹੀਂ ਰਹੀ ਬਿਲਕੁਲ ਹੀ, ਬਹੁਤ ਵਧੀਆ ਗੱਲ ਹੈ ਇਹ।
ਠੀਕ ਹੈ ਜੀ।
ਤੇ ਕਈ ਐਵੇਂ ਕਹਿ ਰਹੇ ਨੇ ਕਿ ਆਪਣਾ ਪਲਾਸਟਿਕ ਡੋਰ ਦੇ ਦਿਓ, ਉਰੇ ਮਤਲਬ ਡਿਮਾਂਡ ਬਹੁਤ ਹੈ, ਹਰੇਕ ਬੰਦਾ ਮੰਗਦਾ ਹੈ, ਬਟ ਧਾਗੇ ਵਾਲੀ ਡੋਰ ਨੂੰ ਆਪਾਂ ਕਵਾਂਗੇ ਕਿ ਵਧੀਆ, ਇਹੀ ਧਾਗੇ ਵਾਲੀ ਡੋਰ ਹੀ ਬੰਦਾ ਵਰਤੇ।
ਧਾਗੇ ਤੇ ਪਲਾਸਟਿਕ ਦੀ ਡੋਰ 'ਚ ਫਰਕ ਕੀ ਹੁੰਦਾ?
ਧਾਗੇ ਦੀ ਡੋਰ ਉਹ ਇਹ ਆਪਣੀ ਪਿਓਰ ਕਾਟਨ ਦੀ ਹੁੰਦੀ ਹੈ ਸਰ।
ਠੀਕ ਹੈ।
ਉਹ ਨਾਈਲੋਨ 'ਚ ਹੁੰਦੀ ਹੈ।
ਠੀਕ ਹੈ ਜੀ।
ਉਹ ਪਲਾਸਟਿਕ 'ਚ ਗਿਣੀ ਜਾਂਦੀ ਹੈ। ਧਾਗੇ ਹੋ ਗਏ ਆਪਣੀ ਧਾਗੇ ਦੀ ਰੀਲਾਂ ਨਾਲ ਜੋੜ ਜੋੜ ਕੇ ਬਣਾਈ ਜਾਂਦੀ ਹੈ ਆਪਣੀ ਧਾਗੇ ਦੀ ਡੋਰ। 9 ਪਲਾਈ, 12 ਪਲਾਈ, BPL, Bareilly, 12 ਤਾਰ, 9 ਤਾਰ।
ਠੀਕ ਹੈ ਜੀ।
ਇਹ ਸਾਰੀ ਡੋਰ।
ਸਾਰੀਆਂ ਧਾਗੇ ਦੀਆਂ ਤੇ ਅੱਗੇ ਜਿਵੇਂ ਅੱਜ ਨਾ ਗੱਟੂ ਪਏ ਨੇ ਜੀ, ਅੱਜ ਥੋੜਾ ਜਿਹਾ।
ਇਹ ਸਰ ਧਾਗੇ ਦੀ ਡੋਰਾਂ ਹਾਂਜੀ।
ਉਹ ਗੱਟੂ ਨੂੰ ਚਾਈਨਾ ਦਾ ਨਾਮ ਦਿੱਤਾ ਗਿਆ ਸੀ।
ਹਾਂਜੀ। ਨਹੀਂ ਨਹੀਂ ਸਰ, ਇਹ ਧਾਗੇ ਦੀ ਹੈ, ਆਹ ਤੁਹਾਡੇ ਸਾਹਮਣੇ ਖੋਲ ਰਿਹਾ, ਕੋਈ ਉਹ ਨਹੀਂ ਹੈ। ਸਰ, ਇਹ ਆਪਣੀ 6 ਪਲਾਈ ਦੇ ਵਿੱਚ ਗਿਣੀ ਜਾਂਦੀ ਹੈ, ਇਹਦਾ ਕੋਈ ਉਹ ਨਹੀਂ ਹੈ, ਪਲਾਸਟਿਕ ਦੇ ਵਿੱਚ ਨਹੀਂ ਆਉਂਦੀ ਹੈ। ਤੁਹਾਡੇ ਅੱਗੇ ਆਈ, ਜਿਵੇਂ ਮਰਜ਼ੀ ਆਪਣਾ ਕਰੋ। ਆਹ ਲਓ।
ਠੀਕ ਹੈ।
ਮਤਲਬ ਕੋਈ ਉਹ ਨਹੀਂ ਹੈ, ਪਲਾਸਟਿਕ ਦੇ ਵਿੱਚ ਬਿਲਕੁਲ ਵੀ ਨਹੀਂ ਆਉਂਦੀ।
ਉਹ ਨਾਰਮਲ ਟੁੱਟਦੀ ਹੈ।
ਨਾਰਮਲ ਡੋਰ ਹੈ ਜੀ, ਆਰਾਮ ਨਾਲ ਟੁੱਟ ਜੂਗੀ, ਨਾਲੇ ਗਲਣ ਵਾਲੀ ਡੋਰ ਹੈ ਜੀ।
ਗਲਣ ਵਾਲੀ ਡੋਰ।
ਗਲ ਜਾਂਦੀ ਹੈ, ਥੋੜੇ ਟਾਈਮ ਬਾਅਦ ਆਪਣੇ ਆਪ ਗਲ ਜਾਂਦੀ ਹੈ ਜੀ।
ਠੀਕ ਹੈ। ਤੇ ਪਤੰਗਾਂ ਦਾ ਕੀ ਹੈ, ਕੀ ਲੱਗਦਾ ਹੈ, ਅੱਗੇ ਨਾਲੋਂ ਲੋਕ ਜ਼ਿਆਦਾ ਉਡਾ ਰਹੇ ਨੇ, ਘਟੇ ਨੇ, ਕੀ ਲੱਗਦਾ?
ਬਹੁਤ ਉਡਾ ਰਹੇ ਨੇ ਜੀ।
ਬਹੁਤ ਜ਼ਿਆਦਾ।
ਹਾਂਜੀ, ਪਹਿਲਾਂ ਵਾਂਗੂ ਹੀ ਹੈ ਜੀ, ਕੋਈ ਆਪਣਾ ਉਹ ਨਹੀਂ ਹੈ, ਫਰਕ ਨਹੀਂ ਹੈ। ਬੱਚਿਆਂ ਦੀ ਕਰੇਜ਼ ਹੀ, ਪਤੰਗਾਂ ਦਾ ਕਰੇਜ਼ ਤਾਂ ਬਹੁਤ ਲੈ ਕੇ ਆਈ।
ਤੁਹਾਡਾ ਮਨਪਸੰਦ ਦਾ ਪਤੰਗ ਕਿਹੜਾ ਹੈ?
ਮੇਰਾ ਮਨਪਸੰਦ ਆ ਜੀ, ਉਹ ਸਾਹਮਣੇ ਆਹ ਖੜੇ ਨੇ ਜੀ ਵੱਡੇ।
ਆਹ ਵੱਡੇ, ਠੀਕ ਹੈ, ਠੀਕ ਹੈ। ਇਹ ਲੁਧਿਆਣੇ ਦਾ ਲੋਗੋ ਬਣਿਆ ਹਨਾ?
ਹਾਂਜੀ, ਬਿਲਕੁਲ ਸਰ।
ਤੁਹਾਨੂੰ ਦਿਖਾਵਾਂਗੇ ਤੇ ਅੱਡ ਅੱਡ ਸਾਨੂੰ ਦੋ ਚਾਰ ਫੋਟੋਆਂ ਵੀ ਦਿਖਾਓ ਪਤੰਗਾਂ ਦੀਆਂ। ਬਾਈ ਦੁਕਾਨ 'ਚ ਆ ਦੇਖੋ ਇਹਨਾਂ ਡੱਫੇ, ਓ ਹੋ ਹੋ, ਕਿੰਨੇ ਖਜ਼ਾਨਾ ਪਿਆ ਜਤਿਨ ਬਾਈ ਕੋਲੇ ਪਤੰਗਾਂ ਦਾ। ਮੈਨੂੰ ਲੱਗਦਾ ਨਾਭੇ 'ਚ ਪਤੰਗ ਹੀ ਤੁਹਾਡੇ ਕੋਲ ਨੇ ਜੀ। ਵਾਹ ਜੀ ਵਾਹ, ਆਹ ਪਤੰਗ ਦੇਖੋ, ਪਰ ਇਹਨੂੰ ਪਰੀਆਂ ਕਹਿੰਦੇ ਨੇ ਜੀ? ਪਰੀਆਂ ਬਹੁਤ ਸੋਹਣੀਆਂ। ਆਹ ਕਮਰੇ ਜਿੱਡਾ ਪਤੰਗ ਹੈ, ਮਤਲਬ ਕਿੰਨੇ ਫੁੱਟ ਦਾ ਜੀ ਇਹ?
ਇਹ 7 ਫੁੱਟ ਦਾ ਜੀ।
7 ਫੁੱਟ ਲੰਬਾ। ਤੇ ਕਿਹਦੇ ਨਾਲ, ਰੱਸੀ ਰੁੱਸੀ ਨਾਲ ਉੱਡਦਾ ਇਹ?
ਇਹਦੇ ਵਾਸਤੇ ਸਪੈਸ਼ਲ ਡੋਰ ਆਉਂਦੀ ਹੈ ਜੀ।
ਸਪੈਸ਼ਲ ਡੋਰ?
ਹਾਂਜੀ।
ਚਾਈਨਾ ਤੋਂ?
ਨਹੀਂ ਨਹੀਂ ਸਰ, ਧਾਗੇ ਵਾਲੀ ਹੈ ਜੀ।
ਧਾਗੇ ਹੀ ਆਉਂਦੀ ਹੈ। ਅੱਛਾ, ਸਪੈਸ਼ਲ।
ਉਹ ਵੀ ਧਾਗੇ ਹੋ ਗਈ, ਇਹਦੇ ਨਾਲ ਦੀ ਸਪੈਸ਼ਲ ਡੋਰ ਹੁੰਦੀ ਹੈ।
ਮੈਨੂੰ ਤਾਂ ਇਹ ਸੀ ਜਿਵੇਂ ਕੋਈ ਰੱਸਾ ਰੁੱਸੇ ਨਾਲ ਉੱਡੂਗਾ ਇਹ ਪਤੰਗ, ਐਡਾ ਬੜਾ ਪਤੰਗ ਹੈ।
ਨਹੀਂ, ਨਹੀਂ।
ਕਿੰਨੇ ਦਾ ਵੀਰੇ ਇਹ ਪਤੰਗ?
ਇਹ ਸਰ 250 ਰੁਪਏ ਦਾ।
250 ਦਾ, ਓਕੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਕਿੰਨੇ ਸੋਹਣੇ ਸੋਹਣੇ ਪਤੰਗ ਨੇ, ਸਿੱਧੂ ਮੂਸੇ ਵਾਲੇ ਦੀ ਫੋਟੋ ਲੱਗੀ ਹੋਈ ਆ। ਕਿੰਨੇ ਸਾਲ ਹੋ ਗਏ ਸਰ ਵੇਚਦੇ ਨੂੰ ਤੁਹਾਨੂੰ ਪਤੰਗ?
10-12 ਸਾਲ ਹੋ ਗਏ।
10-12 ਸਾਲ, ਓਕੇ, ਠੀਕ ਹੈ ਜੀ। ਅੱਡ ਅੱਡ ਚਮਕੀਲੀਆਂ ਪਰੀਆਂ ਤੇ ਕਾਰਟੂਨ ਆ, ਭੀਮ ਆਪਣਾ ਛਪਿਆ ਹੁੰਦਾ ਨਾ, ਕਾਰਟੂਨ ਆਉਂਦੇ ਨੇ ਉਹਨਾਂ ਦੇ, ਛੋਟਾ ਭੀਮ, ਇਹ ਸਾਰੇ ਤਰ੍ਹਾਂ ਦੇ ਪਤੰਗ ਪਏ ਨੇ। ਆ ਲਓ, ਦੇਖ ਸਕਦੇ ਹੋ। ਮੈਨੂੰ ਵੀ ਲੱਗਦਾ ਵੀ ਐਦੂੰ ਬੜੇ ਕੋਈ ਪਤੰਗ ਨਾਭੇ 'ਚ ਕਿਸੇ ਕੋਲ ਹੋਣਗੇ। ਦੇਖ ਸਕਦੇ ਹੋ।
ਇਹਨਾਂ ਦੇ ਵੀ ਛੋਟੇ।
ਹਾਂ, ਇੱਧਰੋਂ ਵੀ ਲੈਣਾ, ਮੁੰਡੇ ਵੀ ਲੈਣ ਆਏ ਨੇ ਪਤੰਗ ਡੋਰਾਂ।
ਜੀ, ਉਸਤਾਦ ਜੀ ਲਿਖਿਆ ਹੋਇਆ ਪਤੰਗ ਤੇ, ਬੱਬੂ ਮਾਨ ਆਇਆ ਪਤੰਗ ਕਹਿੰਦੇ ਨੇ ਇਹਨੂੰ। ਬਾਈ, ਮੈਨੂੰ ਲੱਗਦਾ ਬੱਬੂ ਮਾਨ ਫੇਵਰੇਟ ਲੱਗਦਾ ਵੀਰ ਦਾ।
ਨਾ ਨਾ ਜੀ।
ਨਾ ਜੀ ਨਾ।
ਹੈਂ, ਨਾ ਨਾ, ਠੀਕ ਹੈ। ਕਿੰਨੇ ਕੁ ਖਰੀਦਣੇ ਭਾਈ? ਬਾਈ, ਦੱਸੋ ਤਾਂ ਸਹੀ ਯਾਰ, ਕਿੰਨੇ ਕੁ ਖਰੀਦਣੇ ਨੇ ਬਸੰਤ ਨੂੰ?
ਬਸੰਤ ਨੂੰ ਜੀ?
ਹਾਂ।
ਉਹ ਜੀ ਪੰਜ ਛੇ ਮੁੰਡੇ ਹੀ ਅਸੀਂ, 500-600 ਪਤੰਗ ਹੋਊਗਾ ਜੀ।
500-600 ਪਤੰਗ।
500-600 ਹੋਊ ਪਤੰਗ।
ਫੁੱਲ ਜੋਰ ਲੱਗਿਆ ਹੋਇਆ ਬਸੰਤ
ਫੁੱਲ ਜੋਰ ਜੀ, ਡੈਕ ਦੇ ਨਾਲ ਹੀ।
ਡੈਕ ਦੇ ਨਾਲ ਹੈ। ਡੈਕ।
ਉਡਾਣੇ ਆ ਸਾਨੇ ਕੋਟਨ ਵਾਲੀ ਡੋਰ ਨਾਲ।
ਕੋਟਨ ਡੋਰ ਨਾਲ, ਧਾਗੇ ਵਾਲੀ ਡੋਰ ਨਾਲ ਉਡਾਣੇ।
ਧਾਗੇ ਵਾਲੀ ਨਾਲ। ਬੈਸਟ ਹੈ ਜੀ ਧਾਗਾ।
ਠੀਕ ਹੈ। ਇਹ ਸਨੇਕ ਵਾਲੇ ਪਤੰਗ ਨੇ ਜਿਹੜੇ ਤੁਸੀਂ ਦੇਖ ਰਹੇ ਹੋ। ਬਾਈ ਨੇ ਸਾਨੂੰ, ਜਤਿਨ ਨੇ ਦੱਸਿਆ, ਸੱਪ ਵਾਲੇ ਪਤੰਗ ਕਿਹਾ ਜਾਂਦਾ। ਚਲੋ, ਇਸ ਵਾਰੀ ਨਵੀਂ ਆਈਟਮ ਆਈ ਹੈ ਬਾਜ਼ਾਰ ਦੇ ਵਿੱਚ, ਤੇ ਦੇਖ ਸਕਦੇ ਹੋ ਸਨੇਕ ਪਤੰਗ। ਕਿਹੜਾ ਕਿਹੜਾ ਪਤੰਗ ਹੈ ਜਿਹੜਾ ਅੱਜ ਕੱਲ੍ਹ ਜ਼ਿਆਦਾ ਵਿਕ ਰਿਹਾ ਮਾਰਕੀਟ 'ਚ?
ਸਰ, ਇੱਕ ਤਾਂ ਆਪਣੇ ਸਿੱਧੂ ਮੂਸੇ ਵਾਲੇ ਦੇ ਲੈਜੈਂਡ।
ਅੱਛਾ।
ਆਪਣੇ ਲੈਜੈਂਡ ਸਿੱਧੂ ਮੂਸੇ ਵਾਲੇ ਦੇ ਪਤੰਗ ਵਿਕ ਰਹੇ ਨੇ।
ਠੀਕ ਹੈ।
ਤੇ ਇੱਕ ਸਰ ਆਪਣੀ ਆਹ ਲੰਬੀ ਪਰੀ।
ਲੰਬੀ ਪਰੀ।
ਭੂਤ ਵਾਲੀ।
ਭੂਤ ਡੱਫਾ, ਇਹ ਤਾਂ ਬਹੁਤ, ਜਦੋਂ ਆਪਾਂ ਵੀ ਜਵਾਕ ਹੁੰਦੇ ਤੇ ਉਦੋਂ ਵੀ ਬਹੁਤ ਵਿਕਦੇ।
ਬਿਲਕੁਲ, ਬਿਲਕੁਲ ਸਰ।
ਠੀਕ ਹੈ। ਤੇ ਹੋਰ ਕਿਹੜਾ ਮਸ਼ਹੂਰ ਹੈ? ਆਹ ਇਹਨੂੰ ਕੀ ਕਹਿੰਦੇ ਨੇ ਜਿਹੜਾ ਆਹ ਪਿਆ ਪਤੰਗ? ਇਹ
ਸਟਾਰ ਹੈ ਸਰ, ਇਹ ਫੈਂਸੀ ਆਈਟਮ ਹੈ ਆਪਣੇ ਵਰਗੇ ਸ਼ੌਕੀਨਾਂ ਬੰਦਿਆਂ ਲਈ ਉਡਾਉਣ ਲਈ।
ਅੱਛਾ।
ਹਾਂਜੀ।
ਇਹ ਸ਼ੌਕੀਨਾਂ ਲਈ ਹੈ। ਕਿੰਨੇ ਦਾ ਹੈ? ਇਹਦਾ ਰੇਟ ਕੀ ਹੈ?
ਇਹ ਸਰ ਰੇਟ ਹੈਗਾ 180।
180। ਤੇ ਇਹਦਾ?
ਸੇਮ ਹੈ ਸਰ ਰੇਟ।
ਸੇਮ ਰੇਟ ਹੈ। ਹਾਂਜੀ। ਤੇ ਜੇ ਆਹ ਇਹਨਾਂ ਨੂੰ ਕੀ ਕਿਹਾ ਜਾਂਦਾ ਜਿਹੜੇ ਉੱਤੇ ਲਮਕ ਸੱਪ ਵਾਲੇ ਪਤੰਗ ਆ ਗਏ।
ਸਨੇਕ ਨੇ ਸਰ, ਸੱਪ ਵਾਲੇ।
ਤਾਂ ਜ਼ਰੂਰ ਇੱਧਰ ਨੂੰ ਘੁਮਾ ਕੇ ਦਿਖਾਓ ਸਾਨੂੰ। ਇੱਕ ਨਵੀਂ ਚੀਜ਼ ਆ ਗਈ, ਸੱਪ ਵਾਲੇ ਪਤੰਗ। ਓਕੇ, ਇਹਨੂੰ ਸਨੇਕ ਪਤੰਗ ਕਿਹਾ ਜਾਂਦਾ।
ਸਨੇਕ ਵਾਲੇ ਪਤੰਗ ਨੇ।
ਠੀਕ ਹੈ ਜੀ।